ਇਹ ਕਿਵੇਂ ਹੋ, ਕਿਵੇਂ ਲੱਗ ਰਿਹਾ ਫਿਰ ਅੱਜ? ਆਇਆ ਨਜ਼ਾਰਾ?
ਆ ਰਹੇ ਬੰਦੇ ਬਾਈ।
ਹੈਂ?
ਆ ਰਹੇ ਭਰਾ।
ਆ ਜਾਣਗੇ, ਆ ਜਾਣਗੇ ਭਰਾ ਸਾਰੇ। ਤੇ ਜੁੜੋ, ਆਪਾਂ ਗੱਲਬਾਤ ਕਰਦੇ ਆਂ। Facebook ਬੰਦ ਹੋ ਗਈ ਤੇ YouTube ਤੇ ਲਾਈਵ ਹੋਏ ਆ। ਤੁਸੀਂ ਦੱਸੋ ਵੀ ਕਿਵੇਂ ਲੱਗ ਰਿਹਾ ਤੁਹਾਨੂੰ Facebook ਬੰਦ ਹੋਣ ਤੋਂ ਬਾਅਦ? ਆ ਰਿਹਾ ਨਜ਼ਾਰਾ? ਸ਼ਾਂਤੀ ਜਿਹੀ ਹੋ ਗਈ ਪੂਰੇ ਪੰਜਾਬ ਦੇ ਵਿੱਚ। ਲਓ ਜੀ, ਆ ਜਾਓ, ਆ ਜਾਓ, ਆ ਜਾਓ। ਜਿਹੜੇ ਭਰਾ ਆਈ ਜਾਂਦੇ ਆ ਤੇ ਸ਼ੇਅਰ ਕਰੀ ਚੱਲੋ, ਨਾਲ ਦੀ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਮਾਹੌਲ ਹੋਇਆ ਪਿਆ। Facebook ਬੰਦ ਹੋਣ ਤੋਂ ਬਾਅਦ ਸਾਰੇ ਹਾਹਾਕਾਰ ਮੱਚ ਗਈ। ਮੈਸੇਜ ਤੇ ਮੈਸੇਜ ਆਈ ਜਾਂਦੇ ਆ WhatsApp ਦੇ ਉੱਤੇ, ਵਿਦੇਸ਼ਾਂ ਦੇ ਵਿੱਚੋਂ ਵੀ ਆਈ ਜਾਂਦੇ, ਬਾਈ ਤੁਹਾਡੇ ਵੀ ਹੋ ਗਈ ਬੰਦ, ਤੁਹਾਡੇ ਵੀ ਹੋ ਗਈ ਬੰਦ। ਸਤਿ ਸ਼੍ਰੀ ਅਕਾਲ ਬਾਈ ਜੀ, ਅਨੰਤ ਵੀਰ, ਕੀ ਹਾਲ ਚਾਲ ਹੈ? ਇੰਸਟਾ ਤੇ Facebook ਪੱਕੀ ਡਿਲੀਟ ਹੋ ਗਈ? ਨਹੀਂ, ਨਹੀਂ, ਨਹੀਂ ਵੀਰੇ, ਪੱਕੀ ਨਹੀਂ ਡਿਲੀਟ ਹੋਈ, ਇਹ ਚੱਲ ਜਾਣੀ ਆ। ਫਿਕਰ ਨਾ ਕਰੋ ਤੁਸੀਂ, ਫਿਕਰ ਨਾ ਕਰੋ, ਤੁਸੀਂ ਸ਼ੇਅਰ ਕਰਦੇ ਰਹੋ ਤੇ ਤੁਹਾਡੀ Facebook ਚਲਾ ਕੇ ਦੇਵਾਂਗੇ। ਤੇ ਨਹੀਂ ਹੁੰਦੀ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਨਹੀਂ ਹੁੰਦੀ, ਹੋਣ ਹੀ ਨਹੀਂ ਦਿੰਦੇ ਆਪਾਂ। ਚੱਕਰਾਂ 'ਚ ਨਾ ਪਾਓ ਤੁਸੀਂ। ਤੇ ਬਹੁਤ ਵੀਰਾਂ ਦੇ ਮੈਸੇਜ ਆਈ ਜਾਂਦੇ ਆ, ਬਾਈ ਯਾਰ Facebook ਬੰਦ ਹੋ ਗਈ, WhatsApp ਵੀ ਬਹੁਤੇ ਥਾਈਂ ਬੰਦ ਹੋ ਗਿਆ, ਇੰਸਟਾ ਵੀ ਬੰਦ ਹੋ ਗਿਆ। ਤੇ ਦੱਸੋ ਕਿੱਥੇ ਕਿੱਥੇ ਚੱਲ ਰਹੀ ਆ?
ਲੂਡੋ ਵਾਲੇ ਟੈਨਸ਼ਨ ਨਾ ਲੈ।
ਚੱਲੂਗਾ।
ਲੂਡੋ ਵੀ ਚੱਲ ਜੂਗੀ ਤੁਹਾਡੀ। ਲੂਡੋ ਵਾਲੇ ਵੀ ਤੰਗ ਹੋਈ ਜਾਂਦੇ, ਮੇਰੀ Facebook ਬੰਦ ਹੋ ਗਈ। ਨਹੀਂ, ਨਹੀਂ, ਨਹੀਂ ਵੀਰੇ, ਬੰਦ ਨਹੀਂ ਹੋਣ ਦਿੰਦੇ, ਆਪਾਂ ਚਲਾ ਦਿਆਂਗੇ। ਤੁਸੀਂ ਸ਼ੇਅਰ ਕਰੋ ਦੱਬ ਕੇ ਯਾਰ। ਅੱਜ ਆਪਾਂ YouTube ਦੇ ਉੱਤੇ ਲਾਈਵ ਆਏ ਹੋਏ ਆ, 162 ਭਰਾ ਹੋ ਗਏ, ਦੱਬ ਦਿਓ, ਖਿੱਚ ਦਿਓ ਕੰਮ। ਤੇ ਆਪਾਂ, ਤੁਸੀਂ ਦੱਸੋ, ਸੱਚੀ ਮੁੱਚੀ ਸ਼ਾਂਤੀ ਜਿਹੀ ਹੋਈ ਆ ਕਿ ਉਦੋਂ ਜ਼ਿਆਦਾ ਘਬਰਾਹਟ ਹੋ ਗਈ? ਮੈਨੂੰ ਲੱਗਦਾ ਸ਼ਾਂਤੀ ਘੱਟ ਹੋ ਗਈ, ਘਬਰਾਹਟ ਜ਼ਿਆਦਾ ਹੋ ਗਈ। Facebook ਤੇ ਸਾਰੇ ਰੌਲੇ ਹੀ Facebook ਦੇ ਆ ਨਾ। ਨਹੀਂ ਵੀਰੇ, ਨਹੀਂ, Facebook ਨਹੀਂ ਬੰਦ ਹੋਣ ਦਿੰਦੇ ਆਪਾਂ। ਕੱਲ੍ਹ ਉਹ ਆਇਆ ਸੀ ਨਾ ਆਪਣਾ ਮਾਰਕ ਜ਼ੁਕਰਬਰਗ, ਅੰਬਾਨੀਆਂ ਦੇ ਵਿਆਹ ਦੇ ਵਿੱਚ ਆਇਆ ਸੀਗਾ, ਉਹਦਾ ਕਰਕੇ ਕੱਲ੍ਹ ਗੱਲਬਾਤ ਹੋਈ ਸੀ ਮਾੜੀ ਮੋਟੀ, ਉਹਦਾ ਕਰਕੇ ਰੋਕੀ ਸੀ ਥੋੜ੍ਹਾ ਜਿਹਾ, ਘੰਟੇ 2 ਘੰਟੇ ਰੋਕੀ ਸੀਗੀ, 2 ਘੰਟਿਆਂ ਦਾ ਟਾਈਮ ਆ। ਤੇ ਘਬਰਾਹਟ ਮਹਿਸੂਸ ਕਰਦੇ, ਠੀਕ ਹੈ ਬਾਈ, ਠੀਕ ਹੈ। ਘਬਰਾਹਟ ਮਹਿਸੂਸ ਕਰੋ ਤੁਸੀਂ, ਖੁੱਲ੍ਹ ਕੇ ਮਹਿਸੂਸ ਕਰੋ, ਠੀਕ ਹੈ। ਹਾਂ, ਵਿਆਹ ਆਇਆ ਸੀ ਅੰਬਾਨੀਆਂ ਦੇ, ਠੀਕ ਹੈ, ਠੀਕ ਹੈ। ਹਾਂ, ਉੱਥੇ ਗੱਲ ਹੋਈ ਸੀ ਮੇਰੀ ਵੀ, ਮੈਂ ਵੀ ਕੱਲ੍ਹ ਵਿਆਹ ਦੇ ਵਿੱਚ ਗਿਆ ਸੀਗਾ, ਮੈਂ ਪੋਸਟ ਨਹੀਂ ਪਾਈ, ਮੈਂ ਕਿਹਾ ਯਾਰ ਫਿਰ ਆਖਣਗੇ ਤੂੰ ਉੱਥੇ ਵਿਆਹ ਦੇ ਵਿੱਚ ਕਿਉਂ ਗਿਆ। ਠੀਕ ਹੈ, ਤੇ ਉੱਥੇ ਗਿਆ ਸੀ, ਮੇਰੀ ਕੱਲ੍ਹ ਗੱਲਬਾਤ ਹੋਈ ਸੀ, ਉਹ ਕਹਿੰਦਾ ਮੈਂ 2 ਘੰਟੇ ਬੰਦ ਕਰੂੰਗਾ, 2 ਘੰਟੇ ਬੰਦ ਕਰਨਗੇ। ਠੀਕ ਹੈ। ਬਾਈ ਜੀ, ਲੱਗਦਾ ਜਿਵੇਂ ਕੋਈ ਛੱਡ ਗਿਆ, ਛੱਡ ਕੇ ਚਲਾ ਗਿਆ। ਸਹੀ ਗੱਲ ਹੈ ਬਾਈ, ਐਂ ਲੱਗਦਾ ਜਿਵੇਂ ਛੱਡ ਕੇ ਚਲਾ ਗਿਆ। ਮਨਦੀਪ, ਆ ਜਾ ਇੱਧਰ ਨੂੰ।
ਆ ਗਿਆ, ਆ ਗਿਆ ਮੈਂ।
ਆ ਜਾ, ਆ ਜਾ, ਆ ਜਾ।
ਦੱਸ ਰਿਹਾ।
ਇੰਸਟਾਗ੍ਰਾਮ ਤੇ Facebook ਵੀ ਬੰਦ। ਮਨਦੀਪ ਨੂੰ ਮੈਸੇਜ ਤੇ ਫੋਨ ਆਈ ਜਾਂਦੇ, ਬਾਈ ਤੁਹਾਡਾ ਹੀ ਬੰਦ ਹੋ ਗਿਆ। ਮੈਂ ਕਿਹਾ ਵੀ ਸਾਡਾ ਕਿਹੜਾ ਕੋਈ ਪਰਸਨਲ ਅਕਾਊਂਟ ਬਣਾ ਕੇ ਦਿੱਤਾ ਸੀ ਮਾਰਕ ਜ਼ੁਕਰਬਰਗ ਨੇ। ਠੀਕ ਹੈ, ਸਾਡਾ ਵੀ ਉਵੇਂ ਹੀ।
ਜਿਵੇਂ ਸਾਡਾ ਪਰਸਨਲ ਮੈਟਰ ਹੁੰਦਾ ਹਨਾ, ਤੇ ਹੋ ਗਿਆ।
ਹਾਂ ਨਾ ਕੱਲ ਉਦੋਂ ਬਾਅਦ ਵਿਆਹ ਤੋਂ ਬਾਅਦ ਆਪਣੇ ਕੋਲੇ ਆ ਗਿਆ ਸੀ ਇੱਥੇ, ਮਾਰਕ ਜ਼ੁਕਰਬਰਗ ਇੱਥੇ ਆ ਗਿਆ ਸੀਗਾ।
ਹਾਂ ਉਹ ਤਾਂ ਹਾਂ ਉਹ ਇੱਧਰ ਆ ਗਿਆ ਸੀਗਾ ਤੇ ਵਧੀਆ ਸੀ, ਖਾਧੀ ਸਾਰਾ ਕੁਝ ਸਿਸਟਮ ਕੀਤਾ ਤੇ ਰੋਟੀ ਪਾਣੀ ਖਾਧਾ ਤੇ ਉਹ ਕਹਿੰਦਾ ਮੈਂ ਕਰਦਾ, ਮੈਂ ਕਿਹਾ ਚੱਲ ਦੇਖ ਲਓ ਤੁਹਾਡੀ ਮਰਜ਼ੀ।
ਹਾਂ ਹਾਂ ਹਾਂ।
ਕਹਿੰਦਾ ਮੈਂ ਨਹੀਂ, ਮੈਨੂੰ ਉਹਨੇ ਐਂ ਕਿਹਾ ਸੀਗਾ, ਕਹਿੰਦਾ ਜਿਹੜੇ ਫੇਕ ਆਈਡੀ ਲਾਉਂਦੇ ਆ, ਜਿਹਦੇ ਕੋਲ ਪਾਸਪੋਰਟ ਨਹੀਂ ਹੈਗੇ, ਉਹਨਾਂ ਦੀ ਇੱਕ ਵਾਰੀ ਉਹ ਕਰਨੇ ਆ, ਤਾਂ ਕਰਕੇ ਬੰਦ ਕਰਿਆ।
ਇਹ ਮਨਦੀਪ ਨੇ ਕਹਤਾ ਤਾਂ 2 ਘੰਟੇ ਬੰਦ ਕਰ ਦੇ ਯਾਰ। ਹੂੰ ਹੂੰ
ਚੱਲੂ ਆ ਗੱਲ ਤਾਂ ਹੋ ਗਈ ਸਰ।
ਹੂੰ ਹੂੰ। ਅਮਰੀਕ ਕ੍ਰਿਕਟਰ ਵਾਲਾ ਇੱਧਰ ਆ ਗਿਆ ਹੁਣ, ਕਹਿੰਦੇ ਆਦਾ ਮਨਦੀਪ ਵਿਆਹ ਨਹੀਂ ਗਿਆ ਤਾਂ ਬੰਦ ਹੋ ਗਿਆ।
ਤੇ ਹਾਂ
ਅਸੀਂ ਬਾਈ ਉਹ ਇੱਥੇ ਆਇਆ ਸੀ ਅਮਰੀਕ, ਤੈਨੂੰ ਦੱਸਿਆ ਨਹੀਂ ਜਾਣ ਕੇ ਯਾਰ।
ਹਾਂ, ਤੇ ਉਹ ਨਾ ਵੀ ਬੰਦ ਕਰ, ਜਿਹੜੇ ਨਾ ਫੇਕ ਆਈਡੀਆਂ ਬਣਾ ਰੱਖੀਆਂ ਉਹਦੇ ਕਰਕੇ ਬੰਦ ਕਰਿਆ।
ਮੈਂ ਕਿਹਾ ਯਾਰ ਬਈ। ਹੂੰ ਹੂੰ ਹੂੰ।
ਤੇ ਰਾਤ ਲੱਗੇ ਪਏ ਮੁੰਡੇ ਆਪਣੇ ਪਿੰਡਾਂ ਦੇ ਵੀ ਹੈਗੇ ਆ।
ਤੁਸੀਂ ਸਾਰੇ ਭਰਾ ਆਪੋ ਆਪਣੇ ਪਾਸਵਰਡ ਯਾਦ ਕਰਕੇ ਰੱਖ ਲਓ। ਤੁਹਾਡੇ ਪਾਸਵਰਡ ਕੀ ਸੀਗੇ?
ਹਾਂ, ਜਿਨ੍ਹਾਂ ਨੇ ਪਾਸਪੋਰਟ ਨੇ ਉਹਨਾਂ ਦੀ ਨਹੀਂ ਚੱਲਦੀ।
ਜੇ ਤੁਹਾਡੇ ਕੋਲੇ ਪਾਸਵਰਡ ਯਾਦ ਹੋਣਗੇ ਤਾਂ ਤੁਹਾਡੀ facebook ਚੱਲੂਗੀ। ਇਹ ਨਹੀਂ ਹੈਗਾ ਵੀ ਤੁਸੀਂ ਫਾਰਗਟ ਕਰਕੇ ਤਾਂ ਉਹਨੂੰ ਯਾਦ ਕਰ ਲਓਗੇ, ਹਨਾ, ਉਹ ਫੇਰ ਯਾਦ ਨਹੀਂ ਹੋਣੇ।
ਹਾਂ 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 ਹਾਂ, ਕਿਉਂਕਿ ਬਈ ਪਤਾ ਕੀ, ਇੱਥੇ ਨਾ ਫੇਕ ਕੰਮ ਜ਼ਿਆਦਾ ਹੋਣ ਲੱਗ ਗਏ ਥੋੜ੍ਹਾ ਜਿਹਾ, ਕਦੇ ਕਿਸੇ ਨੂੰ ਗਾਲ ਕੱਢਤੀ ਯਾਰ, ਕੋਈ ਪੋਸਟ ਹੀ ਨਹੀਂ ਪਾਉਂਦੇ, ਉਹਦੇ ਕਰਕੇ ਚੱਕਰ ਪਿਆ ਸਾਰਾ ਹਨਾ।
ਹੂੰ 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 ਹੂੰ।
ਤੇ ਅਸੀਂ ਨਾ ਥੋੜ੍ਹੀ ਕੰਪਲੇਂਟ ਵੀ ਪਾਈ ਸੀ ਉਹਨਾਂ ਕੋਲੇ।
ਗੁਰਪਾਲ ਬਾਈ, ਜੇ ਤੇਰੇ ਪਾਸਵਰਡ ਨਹੀਂ ਯਾਦ ਫੇਰ ਨਹੀਂ ਤੇਰਾ ਚੱਲਦਾ। ਹਰਪ੍ਰੀਤ ਢਿੱਲੋਂ ਸਤਿ ਸ਼੍ਰੀ ਅਕਾਲ। ਢਿੱਲੋਂ ਵੀਰੇ ਸਤਿ ਸ਼੍ਰੀ ਅਕਾਲ ਜੀ ਬਾਈ।
ਕੋਈ ਚੱਕਰ ਨਹੀਂ ਬਾਈ, ਜੇ ਤਾਂ ਕੋਈ ਰਹਿ ਗਿਆ ਆਪਾਂ ਕਰਾ ਦਾਂਗੇ ਹਨਾ।
ਹਾਂ, ਤੇ ਜੇ ਕੋਈ ਬਾਹਲੀ ਵੱਡੀ ਗੱਲ ਆਪਾਂ YouTube ਵੀ ਬੰਦ ਕਰਾ ਦਾਂਗੇ। YouTube ਮਰਜੀ ਹੈ ਵੀਰ ਤੇਰੇ। ਪੈਂਟਾ ਸਰਾਂ ਕਿਵੇਂ ਆ ਹੁਣ, ਯਾਦ ਆਉਂਦੀ ਆ?
ਇੱਥੇ ਵੀ ਆ ਗਿਆ ਮੇਰਾ ਹਨਾ
ਇੱਥੇ ਵੀ ਆ ਗਏ ਅੱਜ, ਸਾਰੇ ਇੱਥੇ ਆ ਗਏ ਅੱਜ, YouTube ਤੇ ਆ ਗਏ।
YouTube ਤੇ, ਕਿਆ ਬਾਤ ਆ, ਤਾੜੀਆਂ ਮਾਰੇ ਇਸ਼ਾਰਾ ਸੋਹਣੇ ਸੱਜਣੋ।
ਹਾਂ ਹਾਂ, ਹੁਣ ਜਾਓ Facebook ਤੇ ਦੇਖੋ ਹੁਣ Facebook।
ਪੈਂਟਾ ਸਾਡਾ ਨੰਬਰਦਾਰ। ਤੇ ਗੱਲ ਆ ਬਈ ਇਹ ਪਤਾ ਕੀ ਹੈ, ਕੁਛ ਨਾ ਗਲਤ ਆਈਡੀਆਂ ਬਣੀਆਂ ਹੋਈਆਂ ਸੀਗੀਆਂ, ਉਹਦੇ ਕਰਕੇ ਸਾਰਾ ਸਿਸਟਮ ਹੋਇਆ।
ਹਾਂ।
ਤੇ ਵੈਸੇ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ ਵੀ ਉਹ ਆਈਡੀਆਂ ਸਾਰੀਆਂ ਬੰਦ ਹੋ ਜਾਣੀਆਂ ਜਿਹੜੀਆਂ ਫੇਕ ਆਈਡੀਆਂ ਸੀ।
ਹੂੰ ਹਾਂ, ਜਿਵੇਂ ਆਦਾ ਨਹਿਰ ਬੰਦ ਹੋ ਗਈ, Facebook ਤਾਂ ਹੋਣੀ ਸੀ। ਹਾਂ, ਨਹਿਰ ਦੀ ਬੰਦੀ ਆਈ ਸੀ, ਉਵੇਂ Facebook ਦੀ ਬੰਦੀ ਆ ਗਈ, ਹਫਤੇ ਹਫਤੇ ਦੀ ਨਹੀਂ ਹੈਗੀ।
ਨਹੀਂ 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 ਨਹੀਂ, Facebook ਦੀ ਨਹੀਂ, ਜਿਹੜੇ ਫੇਕ ਅਕਾਊਂਟ ਸੀ ਉਹਨਾਂ ਦੀ ਆਈ ਹੈ, ਗਲਤ ਅਕਾਊਂਟ ਸੀ ਜਿਹਦੇ ਪੈਸੇ।
ਹੂੰ ਹੂੰ। ਦੱਸੋ ਬਾਈ, ਤੁਸੀਂ ਐਂ ਦੱਸੋ ਵੀ ਕਦੋਂ ਚਲਾ ਦਈਏ, ਘੰਟੇ ਨੂੰ ਚਲਾ ਦਈਏ?
ਲੈ ਦੱਸ ਦੋ ਬਾਈ ਫਿਰ, ਜੇ ਤਾਂ 200 ਬੰਦਾ ਹੋ ਗਿਆ ਨਾਲ ਦੀ ਨਾਲ ਚਲਾ ਦੂੰ ਮੈਂ, ਠੀਕ ਹੈ।
ਹਾਂ ਹਾਂ, ਨਾਲ ਦੀ ਨਾਲ ਮਨਦੀਪ ਕਹਿੰਦਾ, ਮਨਦੀਪ ਸੱਚ ਆਨ ਕਰ।
ਮੈਂ ਇਹ ਕਹਿਣਾ ਵੀ ਜਦੋਂ ਆਪਣੇ ਕੋਲੇ, ਮੈਂ ਕਹਿਣਾ ਵੀ ਇੱਕ ਮਿੰਟ ਮੈਂ ਪੁੱਛਦਾ, 9:46 ਹੋ ਗਏ ਬਈ ਹਨਾ।
ਹਾਂ, 200 ਬੰਦਾ ਕਰ ਦੇ, ਨਾਲ ਦੀ ਨਾਲ ਚਲਾ ਦਾਂਗੇ Facebook ਤੇ, ਐਡੀ ਕਿੱਡੀ ਗੱਲ ਆ।
ਤੇ ਨਾਲ ਦੀ ਨਾਲ ਹਨਾ ਚਲਾਵਾਂਗੇ ਉਹਨਾਂ ਦੇ ਜਿਹੜੇ ਓਰੀਜਨਲ ਅਕਾਊਂਟ ਨੇ, ਜਿਨ੍ਹਾਂ ਦੀ ਆਈਡੀਆਂ, ਜਿਨ੍ਹਾਂ ਦੀ ਪਾਸਵਰਡ ਭਾਵੇਂ ਨਹੀਂ ਯਾਦ, ਜਿਨ੍ਹਾਂ ਦੇ ਮੋਬਾਇਲ ਨੰਬਰ ਤੋਂ ਬਣੀ ਹੋਈਆਂ ਨੇ, ਉਹ ਮੈਸੇਜ ਆਪਣੇ ਕੋਲ ਆ ਰਹੇ ਆ।
ਹਾਂ, ਜਿੰਨਾ ਪਾਸਵਰਡ ਜ਼ਿਆਦਾ। ਹੂੰ। ਨਾ ਚੱਲੇ ਵਧੀਆ। ਨਾ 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 ਨਾ, ਅਮਰੀਕ ਤੂੰ ਸਾਰਿਆਂ ਤੋਂ ਵੱਧ ਦੁਖੀ ਆ।
ਹੈਂ ਹੂੰ
ਪ੍ਰਭਜੋਤ ਕਹਿੰਦਾ ਪਰਸਨਲ ਗੱਲ ਕਰਨੀ ਹੈ, ਕਿਵੇਂ ਕੰਟੈਕਟ ਕਰ ਸਕਦੇ ਆ? ਕੋਈ ਗੱਲ ਨਹੀਂ ਬਾਈ, ਮੈਸੇਜ ਕਰ ਦਿਓ ਤੁਸੀਂ ਆਪਣਾ Facebook ਦੇ ਉੱਤੇ ਨੰਬਰ ਪਾਇਆ, Facebook ਤੋਂ ਨੰਬਰ ਚੱਕ ਲਿਓ ਮੇਰਾ, ਉੱਤੇ ਨੰਬਰ ਪਾਇਆ ਹੋਇਆ।
ਕਹਿੰਦੇ ਇੱਥੇ ਵੀ ਹੁਣ ਕੁਛ ਹੋਰ ਆ ਗਿਆ।
ਠੀਕ ਹੈ, ਉੱਤੇ ਪਰਸਨਲ ਨੰਬਰ ਪਾਇਆ ਹੋਇਆ, ਠੀਕ ਹੈ।
ਹਾਂ
ਤੇ ਸਾਡੇ ਤਾਂ ਓਰੀਜਨਲ ਅਕਾਊਂਟ ਆ ਵੀਰੇ, ਚਲਾ ਦਿਆਂਗੇ ਬਾਈ ਫਿਰ ਸਮਿਤ ਬਾਈ, ਤੁਹਾਡੇ ਚਲਾ ਦਿਆਂਗੇ ਆਪਾਂ। ਇੰਸਟਾ ਵੀ ਬੰਦ ਕਰਤਾ, ਕਰਾਤਾ ਬਾਈ ਆਪਾਂ ਸਾਰਾ ਕੁਝ ਬੰਦ ਕਰਾਤਾ।
ਉਹ ਨਾ ਬਾਈ ਇੱਧਰ ਆਪਣੇ
ਇੰਸਟਾ, Facebook ਜਿੰਨਾ ਵੀ ਮੈਟੇ ਨਾਲ ਜੁੜਿਆ ਹੋਇਆ ਤੇ WhatsApp ਵੀ ਬੰਦ ਹੋਣ ਵਾਲਾ, 5-7 ਮਿੰਟ ਆ, 5-7 ਮਿੰਟਾਂ ਦੇ ਵਿੱਚ ਤੁਹਾਡਾ WhatsApp ਵੀ ਬੰਦ ਹੋ ਜਾਣਾਗਾ, ਠੀਕ ਹੈ।
ਗੂਗਲ ਪੇ ਵੀ ਗਿਆ।
ਹਾਂ, ਤੇ Google Pay ਵੀ ਬੰਦ ਕਰਾ ਦਾਂਗੇ ਕਿਉਂਕਿ ਖਾਤੇ 'ਚ ਹੈ ਨਹੀਂ ਕੁਝ ਯਾਰ, ਆਪਣੇ ਤਾਂ ਬੰਦ ਹੀ ਆ ਵੈਸੇ।
ਹਾਂ ਨਹੀਂ, ਚੱਲੋ ਚਲੋ ਬਾਈ।
ਹਾਂ,
ਤੇ ਮੈਂ ਕਹਿਣਾ ਹੌਸਲਾ ਰੱਖੋ, ਮੈਨੂੰ ਨਿਊਜ਼ਾਂ ਵੀ ਆਈ ਜਾਂਦੀਆਂ ਨਾ ਉੱਧਰੋਂ ਮਾਰਕ ਦੀ ਗੱਲ ਹੋ ਰਹੀ ਹੈ ਮੇਰੀ ਆ ਦੇਖੋ।
ਕਾਹਦੇ ਨਿਊਜ਼ ਆਈ ਜਾਂਦੀ ਆ? ਅੱਛਾ ਅੱਛਾ ਅੱਛਾ, ਕੀ ਕਹਿੰਦਾ ਇਹ?
ਹਾਂ, ਕਹਿੰਦੇ ਆਪਣੇ Facebook ਜਾਂ ਇੰਸਟਾਗ੍ਰਾਮ ਸਾਰੇ ਹਨਾ, ਕੋਈ ਚੱਕਰ, ਵੇਟ ਕਰੋ।
ਹੂੰ ਹੂੰ ਹੂੰ
ਇੱਕ ਨੂੰ ਬਾਈ ਵੈਰੀਫਾਈ ਕਰਦਾ, ਜਿਹੜੇ ਨਾ ਲੋਕ ਕਈ ਵਾਰੀ ਗਲਤ ਕਮੈਂਟ ਕਰਦੇ, ਫੇਕ ਆਈਡੀਆਂ, ਉਹਨਾਂ ਨੂੰ ਥੋੜ੍ਹਾ ਜਿਹਾ ਇੱਥੋਂ ਕੰਪਲੇਂਟਾਂ ਪਈਆਂ ਵੱਡੇ ਵੱਡੇ ਪੇਜਾਂ ਤੋਂ, ਤੇ ਉਹ ਚੱਕਰ ਸੀਗਾ।
ਹੂੰ ਹੂੰ। ਮੈਂ ਸ਼ੇਅਰ ਕਰੋ ਦੱਬ ਕੇ, ਫਿਰ ਤੁਹਾਨੂੰ ਦੱਸ ਦਿਆਂ ਵੀ ਕਿੰਨੇ ਮਿੰਟ ਚੱਲੂਗੀ, ਸੱਚੀ ਮੁੱਚੀ ਦੱਸ ਦਿਆਂਗੇ। ਮੈਂ ਦੱਸਾਂ?
ਦੱਸ ਦਈਏ?
ਹਾਂ, ਮੈਂ ਦੱਸਦਾ।
ਐ ਨਹੀਂ ਦੱਸਦੇ, ਮੈਸੇਜ ਆ ਜਾਂਦੇ ਕੋਲ। ਆ ਗਿਆ ਮੈਸੇਜ ਬਈ, ਕੋਡ ਆ ਗਿਆ ਆਪਣੇ ਕੋਲੇ,
ਮੇਰਾ ਫੋਨ ਕਿੱਥੇ ਆ ਦੂਜਾ? ਕੋਡ ਆ ਗਿਆ।
ਕੋਡ ਆ ਗਿਆ 9 ਆ, ਇੰਨਾ ਵੱਡਾ ਕੋਡ ਹੈ, ਦਿਖਾ ਦਈਏ ਆਪਾਂ ਸਾਰਿਆਂ ਨੂੰ?
ਹਾਂ, ਇਹ ਤਾਂ ਮੇਰਾ, ਇਹ ਤਾਂ ਮੇਰਾ
ਤਾਂ ਦਿਖਾਣੇ ਆਹ ਕੋਡ ਹੈ ਜੀ, ਇਹ ਦੇ ਨਹੀਂ।
ਨਾ ਨਾ, ਮੇਰਾ ਕੋਡ ਕਾਹਨੂੰ ਦਿਖਾਈ। ਵਧੀਆ ਹੋ ਗਿਆ ਬਾਈ, ਬੰਦ ਹੋ ਗਿਆ। ਚੱਲ ਪਈ, ਚੱਲ ਪਈ। ਨਹੀਂ ਨਹੀਂ ਨਹੀਂ, ਚੱਲੀ ਨਹੀਂ ਹਜੇ, ਚਲਾਉਂਦੇ ਨਹੀਂ। ਅਮਰੀਕਾ ਐਡੀ ਛੇਤੀ ਕਾਹਲ ਨਾ ਕਰ ਯਾਰ। ਹੂੰ
ਇੰਸਟਾਗ੍ਰਾਮ ਤੇ ਬਾਕੀ Facebook ਚੱਲਦੀ ਜਾਂਦੀ, ਡੱਬੇ ਨਹੀਂ ਤਾਂ ਚੱਲ ਪਈ, ਚੱਲ ਪਈ, ਕੋਡ ਨਹੀਂ ਵੀ ਚੱਲੀ ਬਣ ਚੱਲ।
ਹੂੰ ਹੂੰ
ਇੱਕ ਬਈ Dhillon Bathinde aala ਅਕਾਊਂਟ ਚੱਲ ਪਿਆ ਬਸ, ਬਾਕੀ ਨੀ ਚੱਲਿਆ।
ਹੂੰ।
ਅੱਛਾ, ਫਿਰ।
ਕਿਵੇਂ ਲੱਗਾ ਜੀ? ਕੀ ਕਰਨੇ?
ਲੈ ਮੈਂ ਇਧਰੋਂ ਲਾਈਵ ਚੱਲਦਾ।
ਹਾਂ, ਹੁਣੇ ਹੁਣੇ ਗੱਲ ਹੋਈ ਸੀ ਤੇ ਜਲਦੀ ਜਲਦੀ, ਕਿਉਂਕਿ ਸਾਡੇ ਇੰਨੇ ਭਰਾ ਸੀਗੇ।
ਹਾਂ।